ਕੀ ਕੱਟੀ ਪਈ ਐ, ਉਧਰੋਂ ਪਾਣੀ ਲਾਉਣ ਦਾ ਟਾਈਮ ਹੋਇਆ ਪਿਆ। ਕੀ ਹੈ ਵੇ ਜਵਾਕ ਜੇ ਕਿਹੜਾ ਆਖੇ ਲੱਗਦੇ ਆ। ਵੇਹਣੇ ਆ ਜਾ ਕੇ, ਕੋਈ ਨਹੀਂ, ਸ਼ਾਮ ਨੂੰ ਸਹੀ ਮੈਂ ਆਉਣਾ, ਘੰਟੇ ਕੁ ਨੂੰ ਲਾ ਕੇ ਜਾਨਾ ਸੁੱਚੇ ਦੀ। ਸਾਰਾ ਵਾਹਣ ਭੈਣ ਚੋਦ ਰੌਣੀ ਕਰਨ ਵਾਲਾ ਪਿਆ, ਉੱਤੋਂ ਟਾਈਮ ਝੋਨੇ ਦਾ ਹੋ ਗਿਆ। ਆ ਮੇਰੇ ਸਾਲੇ ਕੀ ਕਰਦੇ ਆ ਬੈਠੇ?
ਆ ਵੀ ਬਹੁਤ ਚੱਕਵਾਂ ਆ ਵੀ ਬਹੁਤ ਚੱਕਵਾਂ, ਵੇਖੀ ਜਾਈ ਆ ਕੇ ਹਵਾ ਕਰੂਗਾ ਕੇਰਾ, ਤੂੰ ਵੇਖੀ ਜਾਈ, ਵੇਖੀ ਤੇ ਜਾਈ ਤੂੰ।
ਹੈ। ਕਾਹਦੀ ਹਵਾ ਕਰੂਗਾ?
ਉਹ ਇੱਥੇ ਬੈਠੇ ਕਿਵੇਂ ਕਰਦੇ ਆ, ਮੈਨੂੰ ਪਤਾ ਨਾ ਇਹਦਾ, ਇਹਦਾ ਬਿਸ਼ਨੇ ਕਹਿਣ ਤਾਂ ਬਾਹਲੀ ਆਉਂਦੀ ਐ ਤਾਂ।
ਅੱਛਾ। ਹੈਂ?
ਹਾਂ, ਚੱਕਵੀਂ ਕਰੂ ਕੋਈ ਨਾ ਕੋਈ ਇਹ।
ਤੁਰਿਆ ਆਉਂਦਾ ਲੱਗਦਾ ਤਾਂ ਹੀ ਆ, ਵੇਖੋ ਕੀ ਬੋਲੂ।
ਪਰ ਭਾਈ ਯਾਰ ਉਹਦੀ ਬਹੁਤ ਮਾੜੀ ਗੱਲ ਹੋਈ ਯਾਰ ਉਹਦੀ ਕਾਲੇ ਦੀ ਤਾਂ ਜਿਹੜੀ ਲਵਾਈ ਨਾ ਢੂਈ ਉਹਦੀ ਯਾਰ, ਭੈਣ ਨੇ ਤੁਰੇ ਜਾਂਦੇ ਫੁੱਦੂ ਬਣਾ ਕੇ ਉਹਨੂੰ, ਲੈ ਦੱਸ।
ਉਹ ਤਾਂ ਹਮ, ਆਹੋ ਭਾਈ, ਹੈਰਾਨਗੀ ਵਾਲੀ ਗੱਲ ਆ ਨਾ ਵੀ ਸਾਲਾ ਵੀ ਇੱਕ ਤਾਂ ਹੁੰਦਾ ਬੰਦਾ ਕਿੰਨਾ ਕੁਝ ਵੇਹਨੇ ਨਿੱਤ ਟੀਵੀ ਖਬਰਾਂ ਤੇ ਆਪਾਂ।
ਹੈਰਾਨਗੀ ਵਾਲੀ ਗੱਲ ਹੀ ਆ, ਜਿੰਨਾ ਮਰਜ਼ੀ ਵੇਖੀ ਜਾਣ ਨਾ।
ਓ ਕਿੱਧਰੋਂ ਆਇਆ ਏ?
ਉਹ ਭਰਾਵਾ ਇੱਧਰ ਗਏ ਸੀਗੇ ਅਸੀਂ ਤੇ ਜਾਂਦੇ ਤੈਨੂੰ ਵੇਖ ਕੇ ਖੜ ਗਏ ਸੀ, ਆਖਿਰ ਬਾਈ ਫਿਰਦਾ।
ਕੀ ਬਣਾਉਂਦੇ ਫਿਰਦੇ ਆ ਅੱਜ ਦੁਪਹਿਰੇ ਦੁਪਹਿਰੇ?
ਉਹ ਦੁਪਹਿਰੇ ਦੁਪਹਿਰੇ ਕਾਲੇ ਨੂੰ ਕੰਜਰ ਦਾ ਫੁੱਦੂ ਬਣਾ ਗਿਆ ਕੋਈ ਕਾਲਾ ਉਹਨਾਂ ਦਾ ਜੋਗਿੰਦਰ ਕਾ।
ਕੰਜਰ ਦੇ ਹੋ ਤੁਰੇ ਫਿਰਦੇ ਆ, ਕਿਤੇ ਟਿਕ ਜਾਇਆ ਕਰੋ। ਕਿਹੜੇ ਗਲੇ ਨੂੰ? ਆਹ ਬਣਾ ਗਿਆ ਫੁੱਦੂ ਭੈਣ ਦੀ, ਫੁ- ਉਹ ਜਾਂ ਫੁੱਦੂ ਬਣਨ ਵਾਲਾ ਉਹ।
ਲੈ
ਮੈਨੂੰ ਕਦੇ ਨਾ ਮੈਨੂੰ ਮੈਨੂੰ ਅੱਜ ਕੱਲ ਸਾਰੀ ਉਮਰ 'ਚ ਕੋਈ ਬੰਦਾ ਫੁੱਦੂ ਨਹੀਂ ਬਣਾ ਸਕਿਆ।
ਉਹ ਭਰਾਵਾ ਸੱਚੀ
ਲੈ,
ਮੈਂ
ਇੰਨਾ ਮਾਨ ਨਹੀਂ ਕਰੀਦਾ ਹੁੰਦਾ ਬਾਈ।
ਦੁਨੀਆ ਬਹੁਤ ਪਰੇ ਤੋਂ ਪਰੇ ਫਿਰਦੀ ਐ।
ਉਹ ਕਿੱਥੇ ਪਰੇ ਤੋਂ ਪਰੇ ਫਿਰਦੀ ਆ ਦੁਨੀਆ, ਊਂ ਮਨ ਚ
ਕਾਲਾ ਵੀ ਐਂ ਕਹਿੰਦਾ ਹੁੰਦਾ ਸੀ ਜਿਵੇਂ ਤੂੰ ਕਹਿੰਦਾ
ਲੈ
ਚੱਕੀ ਫਿਰਦੇ ਆ ਭਲੇ।
ਬਾਈ।
ਦੁਨੀਆ ਗਾ ਦੀ ਦੁਨੀਆ ਭੈਣ, ਜਦੋਂ ਤੁਸੀਂ ਅਜੇ ਇੱਥੇ ਮੋਟਰਾਂ ਤੇ ਤੁਰੇ ਫਿਰਦੇ ਆ ਯੱਦੇ ਲੈ
ਓਏ ਅੱਜ ਤਾਂ ਤੈਨੂੰ ਦੇਖ ਕੇ ਆ ਗਏ ਕੰਜਰ ਦੇ, ਅਸੀਂ ਇੱਥੇ ਮੋਟਰ ਦੇ ਕੀ ਆਂਡੇ ਲਾਉਣੇ ਸੀ।
ਆ ਭਰਾਵਾ ਚਲੇ ਜਾਂਦਾ ਕਹਿਣਾ ਤੇ ਲੈ ਦੱਸ।
ਉਹ ਬਸ ਮੈਂ ਤਾਂ ਆਪ ਚੱਲਿਆ ਭਰਾਵਾ, ਇੰਨਾ ਟਾਈਮ ਹੈ ਨਹੀਂ ਤੁਹਾਡੇ ਜਿੰਨਾ ਵਿਹਲਾ।
ਲੈ
ਲਾ ਦਈਏ ਤੇ ਵੀ।
ਇਹਦਾ ਜਗਾੜ
ਹਾਂ
ਜਿਵੇਂ ਫੁਰ ਫੁਰ ਜੀ ਕਰਦਾ ਫਿਰਦਾ, ਮੈਂ ਤਾਂ ਕਹਿਣਾ ਇਹਦੇ ਲਾਈਏ ਪਹਿਲਾਂ, ਠੀਕ ਹੈ। ਮੈਂ ਤੁਹਾਨੂੰ ਦੱਸਾਂ, ਹੋਰ ਤਾਂ ਇਹਨੇ ਲੋਟ ਨਹੀਂ ਆਉਣਾਗਾ।
ਹਾਂ ਹਾਂ
ਇਹ ਥੋੜਾ ਦੂਜੇ ਕੰਮ ਦਾ ਚਾਸਲੂ ਹੈ ਵੀ ਜੇ ਕਿਸੇ ਬੁੜੀ ਬੜੀ ਦਾ ਫੋਨ ਆ ਜੇ ਤੇ ਫੇਰ ਵੇਖੀ ਤੂੰ ਇਹ ਟੱਪਦਾ ਵਾਟਾਂ ਤੇ ਉਹ ਉੱਥੇ ਜਾਂਦੇ ਜਾਂਦੇ ਨੂੰ ਘੁਮਾ ਦੇਣਾ ਨੰਬਰ ਮੇਰੇ ਵਾਲਾ ਤੇ ਇਹਦੇ ਕੋਲ ਫੀਡ ਹੋਊਗਾ ਨੰਬਰ।
ਹੂੰ ਹੂੰ ਹੈ ਤਾਂ ਠਰਕੀ ਹੈ ਨਾ।
ਹਾਂ ਬਾਹਲਾ, ਹਾਂ ਉਹਦਾ ਗਾਲਾਂ ਕੱਢਦਾ ਜਾਂਦਾ ਹੋਊਗਾ ਆਪਾਂ ਨੂੰ।
ਹੈ। ਅੱਛਾ।
ਲੈ ਉਹ ਪਾਉਂਦਾ ਜਾਂਦਾ ਖੰਡ
ਮੇਰਾ ਸਾਲਾ ਚਾਚਾ ਬਾਹਲਾ ਫੁਕਰਾ ਇਹ।
ਫੁਕਰਾ ਦਾ ਫੁਕਰ ਪੜਾ ਕੱਢ ਦੇ, ਫੋਨ ਕੱਢ ਆਪਦਾ। ਇੱਕ ਮਿੰਟ, ਨੰਬਰ ਇਹਦਾ ਮੇਰੇ ਕੋਲੇ ਆ।
ਆ ਗਏ ਫੁੱਦੂ, ਇਹ ਫੁੱਦੂ ਬਣਾਉਣਾ ਸੌਖਾ ਪਿਆ ਵਿਹਲੇ। ਆ ਕਿਹਦਾ ਆ ਗਿਆ? ਆ ਕਿਹਦਾ ਆ ਗਿਆ ਫੋਨ? ਹੈਲੋ,
ਹੈਲੋ
ਹਾਂਜੀ ਕੌਣ?
ਅੰਕਲ, ਵਿੱਕੀ ਦਾ ਫੋਨ ਹੈ?
ਹਾਂਜੀ ਹਾਂਜੀ, ਤੁਸੀਂ ਕੌਣ?
ਸਤਿ ਸ੍ਰੀ ਅਕਾਲ ਪਾਪਾ ਜੀ,
ਸਤਿ ਸ੍ਰੀ ਅਕਾਲ। ਤੂੰ ਕੌਣ ਆ ਭਾਪੇ ਵਾਲੀ?
ਮੈਂ ਵਿੱਕੀ ਨੂੰ ਪਿਆਰ ਕਰਦੀ ਹਾਂ।
ਇਹ ਭੈਣ ਚੋ ਕਿਹੜਾ ਪਿਆਰ ਕਰਦੀ ਆ ਤੂੰ?
ਨਹੀਂ ਤੁਸੀਂ ਗਾਲਾਂ ਨਾ ਕੱਢੋ ਜੀ, ਮੇਰੇ ਵਿੱਕੀ ਨਾਲ ਗੱਲ ਕਰਾ ਦਿਓ।
ਤੂੰ ਫੋਨ ਕੱਟ।
ਕਰਦੀ ਐ ਪਿਆਰ।
ਕੀ ਕਹਿੰਦਾ? ਹਜੇ ਸਾਲਾ ਗਾਲਾਂ ਕੱਢਦਾ। ਇੱਕ ਵਾਰੀ ਦੁਬਾਰਾ ਫੇਰ ਲਾ, ਮੈਂ ਤੂੰ ਮੇਰੀ ਮੰਮੀ ਨਾਲ ਗੱਲ ਕਰ ਹੁਣ, ਉਹਦੀ ਆਪਾਂ ਮੰਮੀ ਬਣ ਕੇ ਕੱਢਦੇ ਹਾਂ।
ਆ ਫੇਰ ਆ ਗਿਆ। ਹੈਲੋ।
ਭਾਜੀ, ਗੁੜੀਆ ਦੀ ਮੰਮੀ ਬੋਲਦੀ ਆ ਨਿੰਮੀ ਦੀ ਮੈਂ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਮਿੰਟ ਮੇਰੀ ਗੱਲ ਸੁਣ ਲਓ, ਜੇ ਬੱਚੇ ਖੁਸ਼ ਆ ਤਾਂ ਭਾਜੀ ਤੁਹਾਡਾ ਕੀ ਹੈ, ਹੈਨਾ? ਨਹੀਂ, ਮੇਰੇ ਤਾਂ ਸਿਰ ਤੇ ਬੰਦਾ ਹੈ ਨਹੀਂਗਾ ਜੀ ਤੇ।
ਕਦੋਂ ਆਵਾਂ ਜੀ?
ਹਾਂ, ਤੁਸੀਂ ਆ ਜਾਓ, ਜਦੋਂ ਮਰਜ਼ੀ ਆ ਜਾਓ ਜੀ, ਕੋਈ ਗੱਲ ਨਹੀਂ।
ਤੇ ਮੈਂ ਦੇਖਦਾ ਫਿਰ, ਕੱਲ ਨੂੰ ਹੀ ਦੇਖਦੇ ਆ ਆਪਾਂ। ਬਣ ਗਈ ਗੱਲ। ਉਹ ਮਾਰਤਾ ਸੀ ਭੈਣ ਚੋਦ।
ਕਹਿੰਦਾ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ, ਤੁਸੀਂ ਆਪਣਾ ਐਡਰੈਸ ਦੱਸੋ। ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਹੁਣ ਇਹਨੂੰ ਦੇਵਾਂਗੇ ਐਡਰੈਸ ਆਪਾਂ, ਠੀਕ ਆ? ਉਹ ਕਿਵੇਂ ਨਿੰਮੀ ਦੇ ਭਾਪੇ?
ਨਿੰਮੀ ਦੇ ਪਾਪੇ ਕਿਵੇਂ ਆ?
ਡਾਂਸ ਬਹੁਤ ਸੋਹਣਾ ਕਰਦਾ ਤੂੰ ਵੱਟ ਤੇ ਹੋ ਹੋ ਕੇ ਯਾਰ।
ਉਹ ਤੁਸੀਂ ਸੀਗੇ ਭੈਣ ਦੋ ਖਸਮ।
ਕਹਿੰਦਾ ਮੈਂ ਕੱਲ ਨੂੰ ਹੀ ਵੇਹਨਾ ਆ ਕੇ। ਉਹ ਕੋਈ ਨੀ, ਨਿੰਮੇ ਦੀ ਬੇਬੇ ਆਹੀ ਨੀ।
ਤੇ ਆ।
ਮੇਰੀ ਬਾਹ ਕਰਾ ਸੀ, ਤੁਸੀਂ ਸੀਗੇ ਸਾਲੇ ਵਿਹਲੜ ਨਾ ਹੋ ਤਾਂ।